ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਸਰਬਜੀਤ ਕੌਰ ਕਪੂਰਥਲੇ ਦੇ ਰਹਿਣ ਵਾਲੀ ਹੈ ਤੇ ਉਮਰ 48 ਕੁ ਸਾਲ ਹੈ ਤੇ ਪਾਕਿਸਤਾਨ ਜਾਂਦੀ ਹੈ ਜਥੇ ਦੇ ਨਾਲ ਗੁਰੂ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਵਾਸਤੇ, ਪਰ ਪਾਕਿਸਤਾਨ ਜਾ ਕੇ ਬੀਬੀ ਨੇ ਚੰਦ ਚਾੜ੍ਹਤਾ। ਨੂਰ ਹੁਸੈਨ ਬਣ ਗਈ, ਨਾਸਰ ਹੁਸੈਨ ਦੇ ਘਰ ਵਾਲੀ ਬਣ ਗਈ, ਜਾਣੀ ਕਿ ਨਿਕਾਹ ਕਰਾ ਕੇ ਕਬੂਲ ਹੈ, ਕਬੂਲ ਹੈ, ਕਾਜ਼ੀ ਸਾਹਿਬ ਨੇ ਫਤਵਾ ਸੁਣਾਤਾ, ਬੀਬੀ ਨੇ ਪ੍ਰਵਾਨ ਕਰ ਲਿਆ। ਅੱਛਾ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਕਈ ਸਾਡੀ ਕੌਮ ਦੇ ਵਿੱਚ ਘੜੰਮ ਚੌਧਰੀ ਨੇ ਕਿ ਅਸੀਂ ਅਬਦਾਲੀ ਕੋਲੋਂ ਬਹੂ ਬੇਟੀਆਂ ਛੁਡਵਾਈਆਂ ਸੀ ਤੇ ਹੁਣ ਤੁਸੀਂ ਛੁਡਾ ਲਓ, ਇਦਾਂ ਦੇ ਤੰਜ ਕੱਸੀ ਜਾਂਦੇ ਆ। ਪਹਿਲੀ ਗੱਲ ਤਾਂ ਇਹ ਬੀਬੀ ਆਪਣੀ ਮਰਜ਼ੀ ਨਾਲ ਗਈ ਹੈ, ਕਿਉਂਕਿ ਧਰਮ ਦੀ ਆੜ ਵਿੱਚ ਬਹੁਤ ਕੁਝ ਹੁੰਦਾ ਹੈ। ਔਰ ਸ਼੍ਰੋਮਣੀ ਕਮੇਟੀ ਨੇ, ਜਾਣੀ ਕਿ ਐਸਜੀਪੀਸੀ ਨੇ ਜਿਹੜਾ ਪੱਲਾ ਝਾੜਿਆ, ਉਹ ਇਹ ਕਹਿ ਕੇ ਝਾੜ ਦਿੱਤਾ ਕਿ ਗਾਂਹ ਵਾਸਤੇ ਅਸੀਂ ਕਿਸੇ ਇਕਲੌਤੀ ਬੀਬੀ ਨੂੰ ਜਥੇ ਵਿੱਚ ਸ਼ਾਮਲ ਨਹੀਂ ਕਰਾਂਗੇ, ਵੀਜ਼ਾ ਨਹੀਂ ਮਿਲੂਗਾ। ਹੁਣ ਜਿਹਨੇ ਫਰਾਡ ਕਰਨਾ ਹੋਇਆ, ਉਹ ਆਪਣੇ ਘਰ ਵਾਲੇ ਨੂੰ ਵੀ ਨਾਲ ਲੈ ਜਾਊਗੀ। ਤੁਸੀਂ ਇਕੱਲੀ ਬੀਬੀ ਨੂੰ ਵੀਜ਼ਾ ਨਹੀਂ ਦਿਓਗੇ, ਨਹੀਂ ਜਥੇ ਵਿੱਚ ਸ਼ਾਮਲ ਕਰੋਗੇ। ਹੁਣ ਇਹ ਬੀਬੀ ਵੀ ਪੁੱਤ ਪੋਤਿਆਂ ਵਾਲੀ ਸੀ, 48 ਸਾਲ ਦੀ ਉਮਰ ਸੀ, ਅਗਲੀ ਆਪਣੇ ਘਰ ਵਾਲੇ ਨੂੰ ਨਾਲ ਲੈ ਜਾਊ, ਫਿਰ ਵੀਜ਼ੇ ਤੋਂ ਕਿੱਦਾਂ ਤੁਸੀਂ ਮਨ੍ਹਾ ਕਰੋਗੇ? ਇਹ ਕੋਈ ਸੈਂਸ ਥੋੜ੍ਹੀ ਬਣਦਾ ਵੀ ਤੁਸੀਂ ਪੱਲਾ ਝਾੜਤਾ ਵੀ ਗਾਹਾਂ ਵਾਸਤੇ ਅਸੀਂ ਸਖਤਾਈ ਕਰ ਦਾਂਗੇ। ਤੁਹਾਡੇ ਕੋਲੇ ਕੌਮ ਲਈ ਕਰਨ ਵਾਸਤੇ ਕੁਝ ਹੈ ਹੀ ਨਹੀਂ। ਜੇ ਤੁਹਾਨੂੰ ਬਾਦਲਾਂ ਦੀ ਚਾਪਲੂਸੀ ਤੋਂ ਟਾਈਮ ਮਿਲੂ, ਤੁਸੀਂ ਕੌਮ ਵੱਲ ਧਿਆਨ ਫੇਰ ਹੀ ਦੇਣਾ, ਨਹੀਂ ਤੁਹਾਨੂੰ ਕੀ ਲੋੜ ਪਈ ਹੈ? ਤੁਸੀਂ ਧੜਾ ਧੜ ਪਾਸਪੋਰਟ ਫੜਨੇ ਨੇ, ਹਜ਼ਾਰਾਂ ਲੱਖਾਂ ਰੁਪਈਆ ਲੈ ਕੇ ਤੇ ਪਾਕਿਸਤਾਨ ਦੀ ਐਮਬੈਸੀ ਨੂੰ ਦੇ ਦੇਣੇ, ਵੀਜ਼ੇ ਲੱਗ ਜਾਣੇ ਆ, ਕਿਉਂਕਿ ਉਗਰਾਹੀਆਂ ਕਰਨੀਆਂ ਹੁੰਦੀਆਂ ਗੁਰਪੁਰਬ ਮਨਾਉਣ ਵਾਸਤੇ। ਤੁਹਾਨੂੰ ਕੌਮ ਤੱਕ ਕੋਈ ਮਤਲਬ ਨਹੀਂ। ਮੈਂ ਹੁਣ ਜਿਹੜੀ ਲਾਸਟ ਗੱਲ ਕਹਿਣੀ ਹੈ, ਉਹ ਕਈ ਸਾਡੇ ਨਾ ਜਿਹੜੇ ਕਹਿੰਦੇ ਨੇ ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ, ਸਾਡੀ ਸ਼ਰਧਾ ਹੈ, ਸਾਡੀ ਭਾਵਨਾ ਹੈ ਗੁਰਪੁਰਬ ਮਨਾਉਣਾ, ਉਹਨਾਂ ਨੂੰ ਬੇਨਤੀ ਹੈ, ਬਾਬੇ ਨਾਨਕ ਨੇ ਇਹਨਾਂ ਪਖੰਡਵਾਦ ਤੋਂ ਸਾਨੂੰ ਦੂਰ ਕੀਤਾ ਸੀ।
کسے وی استھان دے نال سکھ قوم دا کوئی سمبندھ نہیں۔ ایہہ کسے دے گوڈے لگے، کسے دے گٹے لگے۔ ایہہ جنے وی استھان بنائے نیں نا، ساڈے قوم دے گھڑام چودھری یا پجاری لانے ولوں بنائے گئے نیں، کیول گولکاں فٹ کر کے اوتھے چڑھاوا اکٹھا کرن واسطے، ہور کجھ نہیں ہے۔ اداہرن دے دینا، گرو ارجن دیو پاتشاہ نے پرکاش کتھے کیتا ہے؟ کیول دربار صاحب دے وچ۔ جیہڑے باقی گردوارے نیں، اوہ کیہنے بنائے نیں؟ ایہہ بابا اٹل ہے، ایہہ دکھ بھنجنی بیری ہے، ایہہ لاچی بیری ہے، ایہہ کوٹھا صاحب ہے، ایہہ فلانا ਸਾਹਿਬ ہے، ایہہ کیہنے بنائے نیں؟ ایہہ تاں شرومنی کمیٹی نے بنائے نیں، نرینو مہنتاں نے بنائے نیں، پجاری لانے نے بنائے نیں۔ ساڈا جیہڑا سمبندھ ہے قوم دا، اوہ سنودھان دے نال ہے۔ ਸਿਧਾਂਤ کی ہے؟ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਉਪਦੇਸ਼। ਕਿਸੇ ਬਿਲਡਿੰਗ ਨਾਲ ਕੋਈ ਸੰਬੰਧ ਨਹੀਂ। ਤੁਸੀਂ ਇਹ ਕਿਉਂ ਕਹਿੰਦੇ ਹੋ ਵੀ ਅਸੀਂ ਕੱਲੀ ਬੀਬੀ ਨੂੰ ਜਥੇ ਵਿੱਚ ਸ਼ਾਮਲ ਨਹੀਂ ਕਰਾਂਗੇ? ਇਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਪਾਕਿਸਤਾਨ ਜਾ ਕੇ ਵੜੇਵੇਂ ਲੈਣੇ ਆ? ਕੀ ਕਰਨਾ ਪਾਕਿਸਤਾਨ ਜਾ ਕੇ? ਕੋਈ ਵਪਾਰ ਨਹੀਂ ਹੋ ਰਿਹਾ ਉਧਰ, ਕੋਈ ਲਾਭ ਨਹੀਂ ਹੋ ਰਿਹਾ। ਜਦੋਂ ਕੋਰੀਡੋਰ ਖੋਲ੍ਹਣ ਦੀ ਗੱਲ ਕਰਦੇ ਹੋ, ਉਦੋਂ ਅਰਬਾਂ ਖਰਬਾਂ ਰੁਪਈਆ ਇਕੱਠਾ ਕਰਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਝੋਲੀ ਵਿੱਚ ਪਾ ਤਾ, ਉਹ ਜੇਲ੍ਹ ਵਿੱਚ ਬੈਠਾ ਹੈ। ਇੱਧਰ ਆਪਣੇ ਸਿੱਧੂ ਸਾਹਿਬ ਸੀ, ਦੇ ਜੱਫੀ ਤੇ ਜੱਫੀ, ਦੇ ਜੱਫੀ ਤੇ ਜੱਫੀ, ਉਹ ਸ਼ੇਰ ਸੁਣਾਈ ਗਿਆ। ਤੇ ਅਸੀਂ ਉਹਨੂੰ ਪ੍ਰਧਾਨ ਮੰਤਰੀ ਬਣਾਉਣ ਨੂੰ ਕਾਹਲੇ ਸੀ ਉਦੋਂ, ਚਲ ਮੁੱਖ ਮੰਤਰੀ ਬਣਾ ਦਿੰਦੇ ਵੀ ਸਿੱਧੂ ਸਾਹਿਬ ਨੇ ਰਸਤਾ ਖੁੱਲ੍ਹਾਤਾ। ਇਹ ਸਾਡੀ ਅੰਨ੍ਹੀ ਸ਼ਰਧਾ ਹੀ ਹੈ, ਹੋਰ ਕੀ ਹੈ? ਹੁਣ ਇਹ ਜਿਹੜਾ ਕਲੰਕ ਲੱਗਿਆ ਹੈ, ਇਹ ਪੂਰੀ ਕੌਮ ਤੇ ਲੱਗਿਆ? ਨਾ, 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 ਨਾ। ਉਹ ਬੀਬੀ ਸਿੱਖ ਪਰਿਵਾਰ ਵਿੱਚੋਂ ਹੋਊ, ਉਹਦਾ ਕੋਈ ਅੰਮ੍ਰਿਤ ਨਹੀਂ ਛਕਿਆ ਸੀ। ਦੂਜੀ ਗੱਲ, ਸੁੰਨਤ ਕੀਏ ਮਰਦ ਜੇ ਹੋਏਗਾ, ਔਰਤ ਕਾ ਕਿਆ ਕਰੀਏ? ਅਰਧ ਸ਼ਰੀਰੀ ਨਾਰ ਨਾ ਛੋਡੈ, ਤਾਂ ਤੇ ਹਿੰਦੂ ਹੀ ਰਹੀਏ। ਇਹ ਕਬੀਰ ਸਾਹਿਬ ਕਹਿੰਦੇ ਆ। ਹੁਣ ਚਪੇੜ ਮੁਸਲਿਮ ਕਮਿਊਨਿਟੀ ਤੇ ਵੱਜਦੀ ਹੈ, ਇਹ ਕਬੀਰ ਸਾਹਿਬ ਨੇ ਚਪੇੜ ਮਾਰੀ ਹੈ, ਕੋਈ ਮੇਰਾ ਸ਼ਬਦ ਨਹੀਂ, ਮੈਂ ਤਾਂ ਪੜ੍ਹ ਕੇ ਸੁਣਾ ਰਿਹਾ। ਉਹ ਕਹਿੰਦੇ ਠੀਕ ਹੈ, ਕਿਸੇ ਮਨੁੱਖ ਨੂੰ, ਕਿਸੇ ਮਰਦ ਨੂੰ ਤੁਸੀਂ ਮੁਸਲਮਾਨ ਬਣਾ ਲਓਗੇ ਸੁੰਨਤ ਕਰਕੇ, ਇਹੀ ਹੈ ਨਾ? ਤੇ ਔਰਤ ਦੀ ਸੁੰਨਤ ਕਿੱਦਾਂ ਕਰੋਗੇ ਫਿਰ? ਹੁਣ ਜਿਹੜੀ ਬੀਬੀ ਨੂੰ ਨਿਕਾਹ ਪੜ੍ਹਾ ਕੇ ਮੁਸਲਮਾਨ ਬਣਾਇਆ ਤੁਸੀਂ, ਕਲਮਾ ਪੜ੍ਹਾਈਆਂ ਨੇ, ਕਬੂਲ, ਕਬੂਲ, ਕਬੂਲ ਕਾਜ਼ੀ ਸਾਹਿਬ ਨੇ ਕਹਿਤਾ ਜੀ, ਹੁਣ ਉਹ ਬੀਬੀ ਨੂੰ ਸੁੰਨਤ ਕਰਕੇ ਮੁਸਲਮਾਨ ਬਣਾਇਆ।
ਉਹ ਤਾਂ ਨਿਕਾਹ ਕੀਤਾ ਉਹਨੇ, ਉਹ ਤਾਂ ਇਸ਼ਕ ਮੁਸ਼ਕ, ਉਹ ਜਿਹੜਾ ਕਾਲਾ ਭੂੰਡ ਹੈ, ਉਹ ਜਿਵੇਂ ਕਹਿ ਲਈਏ ਦਹੀਂ 'ਚ ਭੂੰਡ ਡਿੱਗਾ ਹੁੰਦਾ, ਇਹੀ ਹੈ ਨਾ। ਬੀਬੀ ਗੋਰੀ ਚਿੱਟੀ ਹੈ, ਵੱਡੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਉਹ ਪਤਾ ਨਹੀਂ, ਮੈਂ ਜਾਤੀ ਤੌਰ ਤੇ ਨਹੀਂ ਕਹਿ ਰਿਹਾ, ਮੈਂ ਰੰਗ ਦੀ ਗੱਲ ਕਰ ਰਿਹਾ। ਫਿਰ ਪੰਗਾ ਪਾ ਦਿਓ ਕਿਤੇ, ਰਾਜੇ ਵੜਿੰਗ ਨੇ ਕਹਿਤਾ ਸੀ ਬੂਟਾ ਸਿੰਘ ਗ੍ਰਹਿ ਮੰਤਰੀ ਨੂੰ, ਮੈਂ ਉੱਧਰ ਨਹੀਂ ਜਾਣਾ ਚਾਹੁੰਦਾ। ਮੈਂ ਦੱਸਣਾ ਚਾਹੁੰਦਾ ਵੀ ਇਹ ਗਲਤੀ ਕਿਹਦੀ ਹੈ? ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗਲਤੀ ਹੈ, ਸਰਕਾਰ ਦਾ ਕੋਈ ਰੋਲ ਨਹੀਂ। ਹੁਣ ਇਹ ਤੰਜ ਕਹੀ ਜਾਣਗੇ ਸਰਕਾਰ ਨੇ ਇਨਕੁਆਇਰੀ ਕਰਨੀ ਸੀ। ਜਦੋਂ ਸਰਕਾਰ ਦਖਲਅੰਦਾਜ਼ੀ ਕਰਦੀ ਹੈ, ਫਿਰ ਤੁਸੀਂ ਕਹਿੰਦੇ ਹੋ ਧਾਰਮਿਕ ਕੰਮਾਂ ਦੇ ਵਿੱਚ ਸਰਕਾਰ ਦਖਲਅੰਦਾਜ਼ੀ ਨਾ ਕਰੇ, ਪਰ ਭਗਵੰਤ ਮਾਨ ਨੂੰ ਤੁਸੀਂ ਕਰੜੇ ਹੱਥੀਂ ਲੈਂਦੇ ਹੋ। ਉਹ ਕਹਿ ਦਿੰਦਾ, ਕਹਿੰਦਾ ਵੀ ਤੁਹਾਡਾ ਕਿਹੜਾ ਇਕੱਲਿਆਂ ਦਾ ਪੰਥ ਹੈ? ਸਰਕਾਰ ਕਿੱਥੇ ਕਿੱਥੇ ਖੜੇ? ਹੁਣ ਸਰਕਾਰ ਦੀ ਜਿਹੜੀ ਪੁਲਿਸ ਲਾਈ ਹੈ, ਉਹ ਹੁਣ ਲੋਕਾਂ ਦੀਆਂ ਜਨਾਨੀਆਂ ਨੂੰ ਚੈੱਕ ਕਰੇ ਪਹਿਲਾਂ ਵੀ ਇਹ ਫੋਨਾਂ ਤੇ ਕੀ ਕਰਦੀ ਸੀ, ਇਹਦਾ ਮੁਲਾਹਜ਼ੇਦਾਰ ਕੌਣ? ਉਹ ਤਾਂ 9 ਸਾਲ ਦੀ ਗੱਲ ਕਰਦੀ ਹੈ। ਹੁਣ WhatsApp ਤੇ ਕੀ ਕਰਦਾ ਬੰਦਾ, ਇੰਸਟਾ ਤੇ ਕੀ ਕਰਦਾ ਬੰਦਾ, ਫੇਕ ਆਈਡੀਆਂ ਨੇ, ਕਿੰਨਾ ਕੁ ਫਰੋਲ ਲਓਗੇ ਤੁਸੀਂ? ਇੱਥੇ ਕਿਸੇ ਸਰਕਾਰ ਦਾ ਕੋਈ ਕਸੂਰ ਨਹੀਂ, ਕਿਸੇ ਏਜੰਸੀ ਦਾ ਕੋਈ ਕਸੂਰ ਨਹੀਂ, ਕਸੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਰੈਣੂ ਮਹੰਤਾਂ ਦਾ ਹੈ, ਜਿਹੜੇ ਚੱਕਦੇ ਨੇ ਝੋਲਾ ਆਏ ਸਾਲ, ਚਲੋ ਚੱਲੀਏ ਗੁਰਪੁਰਬ ਮਨਾਉਣ, ਕਿਉਂਕਿ ਕਰੋੜਾਂ ਰੁਪਏ ਇਕੱਠਾ ਕਰਨਾ ਹੁੰਦਾ ਹੈ। ਤੇ ਪੱਲਾ ਬੜਾ ਸੌਖਾ ਝਾੜਿਆ, ਕਹਿੰਦੇ ਇੱਕ ਬੀਬੀ ਨੂੰ ਅਸੀਂ ਦੁਬਾਰਾ ਜਥੇ ਵਿੱਚ ਸ਼ਾਮਲ ਨਹੀਂ ਕਰਾਂਗੇ। ਔਰ ਜਿਹੜੀ ਬੀਬੀ ਨੇ ਇਹ ਕਰਤੂਤ ਕਰਨੀ ਹੋਈ, ਸੌਰੀ ਮਾਫ ਕਰਨਾ, ਔਰਤ ਪ੍ਰਤੀ ਸ਼ਬਦ ਵਰਤਣੇ ਨਹੀਂ ਚਾਹੀਦੇ, ਤੇ ਉਹ ਤਾਂ ਆਪਣੇ ਘਰ ਵਾਲੇ ਨੂੰ ਨਾਲ ਲੈ ਜੂਗੀ ਵੀ ਆਹ ਮੇਰੇ ਘਰ ਵਾਲਾ ਖੜਾ ਹੈ ਤੇ ਆਹ ਮੈਂ ਖੜੀ ਹਾਂ। ਇੱਥੇ ਜਨਾਬ ਆਧਾਰ card, PAN card, voter card ਸਭ ਕੁਝ ਡੁਪਲੀਕੇਟ ਬਣੀ ਜਾਂਦੇ। ਕਿਸੇ ਦੀ ਮਰਜ਼ੀ ਫੋਟੋ ਚੇਪ ਕੇ ਅਗਲੀ ਨੇ ਕਹਿ ਦੇਣਾ, ਆਹ ਮੇਰੇ ਘਰ ਵਾਲਾ ਖੜਾ, ਆਹ ਮੈਂ ਖੜੀ ਹਾਂ। ਫਿਰ ਕਰੋਗੇ ਤੁਸੀਂ? ਫਿਰ ਕੀ ਕਰ ਲਓਗੇ? ਜਿਹੜੀ ਸਿੱਧੀ ਜਿਹੀ ਗੱਲ ਆ, ਉਹ ਕਿਉਂ ਨਹੀਂ ਕਹਿੰਦੇ ਵੀ ਅਸੀਂ ਪਾਕਿਸਤਾਨ ਜਾ ਕੇ ਵੜੇਵੇਂ ਲੈਣੇ, ਕੀ ਕਰਨਾ ਅਸੀਂ? ਸਾਡੇ ਬਥੇਰੇ ਗੁਰਦੁਆਰਾ ਸਾਹਿਬ ਹੈਗੇ ਨੇ ਇੱਥੇ, ਪਿੰਡਾਂ ਵਿੱਚ ਗੁਰਦੁਆਰੇ ਹੈ ਨਹੀਂ? ਪਿੰਡਾਂ ਵਿੱਚ ਤੁਸੀਂ ਗੁਰਪੁਰਬ ਵੀ ਮਨਾ ਸਕਦੇ। ਕੀ ਚਾਹੁੰਦੇ ਹੋ ਵੀ ਬਾਬਾ ਨਾਨਕ ਦੁਬਾਰਾ ਫੇਰ ਉੱਠੇ, ਪੱਥਰ ਵਿੱਚ ਪੰਜਾ ਮਾਰ ਕੇ ਪੱਥਰ ਰੋਕੇ, ਰੂਠੇ ਮਿੱਠੇ ਦੁਬਾਰਾ ਚਾਹੁੰਦੇ ਹੋ? ਹੁਣ ਨਹੀਂ ਹੋਣੇ। ਉਹ ਪੁਜਾਰੀਆਂ ਨੇ ਜਿਹੜਾ ਕੁਝ ਕਰਨਾ ਸੀ ਕਰਤਾ, ਹੁਣ ਨਹੀਂ ਕੁਝ ਹੋਣਾ। ਕਿਉਂ ਅੰਨ੍ਹੀ ਸ਼ਰਧਾ ਅੱਖਾਂ ਬੰਦ ਕਰਕੇ ਤੁਸੀਂ ਸਿੱਖ ਕੌਮ ਦਾ ਜਲੂਸ ਕੱਢਣ ਲੱਗੇ ਹੋ, ਸਿਧਾਂਤਾਂ ਨੂੰ ਮਿੱਟੀ ਵਿੱਚ ਰੋਲਣ ਲੱਗੇ ਹੋ? ਥੋੜ੍ਹੀ ਬਹੁਤੀ ਅਕਲ ਤੋਂ, ਮੈਂ ਕਹਿੰਦਾ ਅਕਲ ਦੀ ਵਰਤੋਂ ਕਰ ਲਓ, ਤੇ ਉਹ ਅਕਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਹੈ, ਪਾਕਿਸਤਾਨ ਦੇ ਵਿੱਚ ਨਹੀਂ ਹੈਗੀ। ਜੇ ਅਕਲ ਲੈਣ ਵਾਸਤੇ ਕੋਈ ਟੀਚਰ ਰੱਖਣੇ ਨੇ ਨਾ, ਪਿੰਡਾਂ ਵਿੱਚ ਬਹੁਤ ਗ੍ਰੰਥੀ ਨੇ ਜਿਹੜੇ ਕੁਝ ਸਿਖਾਉਣਾ ਚਾਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਜੇ 2000 ਰੁਪਈਆ ਵੱਧ ਮੰਗ ਲੈਣ, ਛੁੱਟੀ ਕਰਦੇ ਹੋ, ਤੇ ਉੱਦਾਂ ਪਾਕਿਸਤਾਨ ਚਲੇ ਜਾਵਾਂਗੇ ਅਸੀਂ। ਲਾਤਾ ਰੰਗ। ਬੀਬੀ ਨੇ ਇੱਥੇ ਤਾਂ ਚੁੰਨੀ ਗਲ ਵਿੱਚ ਪਾਈ ਹੋਈ ਸੀ, ਜਦੋਂ ਕਾਜੀ ਸਾਹਿਬ ਕੋਲੇ ਬੈਠੀ ਹੈ, ਸਿਰ ਢੱਕਿਆ ਹੋਇਆ ਸੀ। ਸਮਝ ਆਈ?
ਹੁਣ ਜਿਹੜੇ ਕਹਿੰਦੇ ਕਿਡਨੈਪ ਕੀਤਾ ਹੋਣਾ ਬੀਬੀ ਨੂੰ, ਧੱਕਾਸ਼ਾਹੀ, ਕੁਛ ਨਹੀਂ ਕੀਤਾ, ਉਹ ਆਪਣੀ ਮਰਜ਼ੀ ਨਾਲ ਗਈ ਹੈ। ਉਹ ਕਹਿੰਦੀ ਹੀਰ ਚੜ੍ਹਦੇ ਪੰਜਾਬ 'ਚ ਬੈਠੀ ਹੈ, ਰਾਂਝਾ ਲਹਿੰਦੇ ਪੰਜਾਬ 'ਚ ਬੈਠਾ ਹੈ। ਉਹ ਕਹਿੰਦੀ ਮੇਲ ਹੋਣਾ ਚਾਹੀਦਾ, ਸੱਸੀ ਤੇ ਪੁੰਨੂ ਦਾ ਵੀ ਕਰਾ ਦਿਓ। ਹੋਰ ਬੜੇ ਨੇ, ਮਜਨੂ, ਲੈਲਾ, ਪਤਾ ਨਹੀਂ ਕੀ ਕੁਛ ਹੈ। ਅੱਛਾ, ਮਿਰਜ਼ਾ ਵੀ ਉੱਧਰ ਹੀ ਹੋਇਆ। ਇਹ ਸਾਰਾ ਕੁਝ ਜੁੜਦਾ ਨਾਲ। ਤੇ ਬਾਬੇ ਨਾਨਕ ਨੂੰ ਕਰਨਾ ਬਦਨਾਮ ਅਸੀਂ। ਜਿਹੜੇ ਗੰਦ ਚੋਂ, ਜਿਹੜੇ ਵਹਿਮ ਭੁਲੇਖਿਆਂ ਚੋਂ ਕੱਢਿਆ ਸੀ, ਉਧਰ ਅਸੀਂ ਫੇਰ ਆਪਣੇ ਆਪ ਨੂੰ ਕਹਿ ਲਈਏ ਨਰਕਾਂ ਦੇ ਵਿੱਚ ਜਾਣਾ ਚਾਹੁੰਦੇ ਹਾਂ। ਇਹ ਸਾਰੀਆਂ ਲਾਹਨਤਾਂ ਸ਼੍ਰੋਮਣੀ ਕਮੇਟੀ ਨੂੰ ਪਾਉਣੀਆਂ ਨੇ। ਡੱਕਾ ਨਹੀਂ ਤੋੜ ਰਹੇ। ਕਿਉਂ ਨਹੀਂ ਤੋੜ ਰਹੇ? ਕਿਉਂਕਿ ਬਾਦਲਾਂ ਵੱਲੋਂ ਚਾਪਲੂਸੀ ਕਰਨ ਦੀ ਜੇ ਬੇਲ ਮਿਲੂ, ਫੇਰ ਹੀ ਕੌਮ ਲਈ ਕੁਛ ਕਰਨਗੇ। ਇੰਨਾ ਕੁ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।